ਪੰਜਾਬੀਓ, ਰਾਸ਼ਨ ਬੰਦ ਕਰ ਦਿਓ ਭਾਈ, ਨਹੀਂ ਤੇ ਬੜਾ ਵੱਡਾ ਘਾਟਾ ਸਾਨੂੰ ਜਿਹੜਾ ਉਹ ਜਰਨਾ ਪੈਣਾ ਜੀ। ਮੈਂ ਦੋ ਤਿੰਨ ਗੱਲਾਂ ਕਰਨੀਆਂ ਤੁਹਾਡੇ ਨਾਲ, ਪੰਜ ਕੁ ਮਿੰਟ ਹੀ ਲੈਣੇ ਆ ਬਸ। ਜੇ ਗੱਲ ਸਹੀ ਲੱਗੂਗੀ ਤੇ ਸੁਣ ਲਿਓ, ਨਹੀਂ ਤੇ ਫਿਰ ਵੀਡੀਓ ਸਕਿਪ ਕਰ ਸਕਦੇ ਹੋ ਤੁਸੀਂ। ਆਹ ਦੇਖਿਓ ਪਹਿਲਾਂ ਧਿਆਨ ਦੇ ਨਾਲ। ਇਹ ਹੈ ਧੁੱਸੀ ਬੰਨ ਰਾਵੀ ਦਰਿਆ ਦਾ ਜਿਹੜਾ ਟੁੱਟਾ ਸੀ ਸਾਡੇ ਪਿੰਡ ਦਾ। ਇੱਧਰ ਸਾਡਾ ਪਿੰਡ ਹੈ ਸ਼ਹਿਜ਼ਾਦਾ ਕਲਾਂ। ਇਹ ਦੇਖੋ ਐਨਡੀਆਰਐਫ ਦੀਆਂ ਟੀਮਾਂ, ਸਾਡੇ ਵੀਰ ਜਿਹੜੇ ਰਾਸ਼ਨ ਲੈ ਕੇ ਆਏ ਉਹ ਖਲੋਤੇ ਆ। ਇਸ ਤੋਂ ਪਰਲੇ ਪਾਸੇ ਪਿੰਡ ਨੇ ਸਾਰੇ ਹੀ, ਘੋਨੇਵਾਲ, ਗੁਰਚਕ, ਡਾਲਾ। ਇਹਦੇ ਪਰਲੇ ਪਾਸੇ ਜਿਹੜਾ ਪਿੰਡ ਹੈ, ਜਿੱਧਰ ਟਾਵਰ ਤੁਹਾਨੂੰ ਲੱਭਦੇ ਪਏ ਆ, ਇਹ ਧਰਮਕੋਟ ਪੱਤਣ ਹੈ। ਇਹ ਸਾਰੀ ਧੁੱਸੀ ਜਾ ਰਹੀ ਹੈ, ਜਿੱਥੇ ਵੀ ਆ ਤੁਹਾਨੂੰ ਸਫੈਦੇ ਨਜ਼ਰ ਆ ਰਹੇ ਆ। ਇੱਕ ਧੁੱਸੀ ਸਾਡੀ ਟੁੱਟੀ ਇੱਥੋਂ, ਇਹ ਜਿੱਥੇ ਤੁਹਾਨੂੰ ਸਫੈਦੇ ਨਜ਼ਰ ਆ ਰਹੇ ਆ, ਇਹਦੇ ਪਰਲੇ ਪਾਸੇ ਆ। ਉਧਰੋਂ ਸਾਰਾ ਪਾਣੀ ਨਿਕਲ ਕੇ ਸਾਡੇ ਪਿੰਡ 'ਚ ਗਿਆ। ਤਕਰੀਬਨ ਹਫ਼ਤਾ ਇੱਕ ਸਾਡਾ ਪਿੰਡ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਾ ਰਿਹਾ। ਸਾਡਾ ਪਿੰਡ ਹੀ ਨਹੀਂ, ਧਰਮਕੋਟ ਪੱਤਨ, ਗੁਰਚਕ, ਡਾਲਾ, ਘੋਨੇਵਾਲ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਲੋ ਸਾਰਿਆਂ ਦਾ ਨੁਕਸਾਨ ਹੋਇਆ, ਸਾਰਿਆਂ ਨੁਕਸਾਨ ਜਰਿਆ ਵੀ ਹੈ। ਪਰ ਹੁਣ ਪ੍ਰੋਬਲਮ ਕੀ ਹੈ ਜਿਹੜੀ ਮੈਂ ਇਹ ਗੱਲ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਤੁਹਾਡੀ ਰਾਸ਼ਨ ਦੀ ਕੋਈ ਕਮੀ ਨਹੀਂ। ਆ ਵੇਖੋ ਟਰਾਲੀਆਂ ਲੱਗੀਆਂ ਨੇ, ਕੋਈ ਅੰਤ ਨਹੀਂ ਹੈ। ਰਾਸ਼ਨ ਵਾਧੂ ਜਿਹੜਾ ਉਹ ਘਰਾਂ ਦੇ ਵਿੱਚ ਹੋ ਚੁੱਕਾ ਹੈ। ਚਲੋ ਮੈਂ ਇਹ ਨਹੀਂ ਗੱਲ ਕਹਿੰਦਾ, ਹੋ ਸਕਦਾ ਕਿਸੇ ਨੂੰ ਲੋੜ ਵੀ ਹੋਵੇ ਅਜੇ, ਪਰ ਹੁਣ ਮੇਨ ਜਿਹੜੀ ਪ੍ਰੋਬਲਮ ਆਉਣੀ ਹੈ ਨਾ, ਸਿਆਣੇ ਆਂਦੇ ਹੁੰਦੇ ਜਦੋਂ ਪਾਣੀ ਆ ਜੇ ਨਾ ਤੇ ਫਿਰ ਬੰਨ ਮਾਰਨੇ ਸ਼ੁਰੂ ਕਰ ਦਿਓ। ਪਰ ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਐਡੇ ਵੱਡੇ ਬੰਨ ਜਿਹੜੇ ਆ ਇਹ ਮਾਰਨੇ ਕਿਵੇਂ ਆ। ਸਭ ਤੋਂ ਵੱਡੀ ਗੱਲ ਤੇ ਇਹ ਹੈ, ਆਪਾਂ ਸਰਕਾਰਾਂ ਪ੍ਰਸ਼ਾਸਨ ਦੀ ਗੱਲ ਕਰਦੇ ਆ, ਪਰ ਸਰਕਾਰ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਹੈਗੀ ਏਡੇ ਵੱਡੇ ਕੰਮ ਕਰਨੇ। ਚਲੋ ਕੁਝ ਗੁਰੂ ਘਰਾਂ ਦੇ ਸੇਵਾਦਾਰਾਂ ਨੇ ਵੀ, ਕਾਰ ਸੇਵਾ ਵਾਲਿਆਂ ਵੀ ਸੇਵਾ ਚੁੱਕੀ ਹੈ, ਪਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ, ਜਿਹੜੇ ਵੀ ਵੀਰ ਸੇਵਾ ਕਰਨਾ ਚਾਹੁੰਦੇ ਆ, ਸੇਵਾ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਉਹ ਹੁਣ ਕਿ ਆਹ ਜਿਹੜੇ ਬੰਨ ਆ ਨਾ, ਇਹਨਾਂ ਨੂੰ ਮਿੱਟੀ ਦੀ ਬਹੁਤ ਲੋੜ ਪਏਗੀ। ਇੱਥੇ ਜ਼ਿਆਦਾ ਮਿੱਟੀ ਜਿਹੜੀ ਉਹ ਸਾਨੂੰ ਚਾਹੀਦੀ ਹੈ ਇੱਥੇ, ਜਿਹੜੇ ਉਹ ਫਿਰ ਸਾਨੂੰ ਕੰਮ ਕਰਨਾ ਪਏਗਾ। ਇਹ ਸਾਰੀ ਧੁੱਸੀ ਜਿਹੜੀ ਆ ਨਾ, ਇਹ ਮਾੜੀ ਹੈ, ਖਰਾਬ ਹੈ। ਇਹਦੇ ਪਰਲੇ ਪਾਸੇ ਆ ਜਿੱਥੇ ਤੁਹਾਨੂੰ ਟਾਵਰ ਨਜ਼ਰ ਆ ਰਹੇ ਨੇ, ਇੱਥੇ ਦਰਿਆ ਵਗਦਾ ਪਿਆ, ਇੱਥੇ ਨਾਲ ਹੀ ਪਿੰਡ ਹੈ। ਇਹ ਧੁੱਸੀ ਟੁੱਟੀ ਹੈ ਤੇ ਪਿੰਡਾਂ 'ਚ ਸਾਡੇ 'ਚ ਪਾਣੀ ਗਿਆ ਵਾ। ਹੁਣ ਦੇਖੋ ਇਹ ਫੇਰ ਜੇ ਆਪਾਂ ਇਹਨਾਂ ਨੂੰ ਨਹੀਂ ਬੰਨ੍ਹਦੇ ਤੇ ਪਾਣੀ ਫੇਰ ਆ ਜਾਏਗਾ, ਫੇਰ ਆਪਾਂ ਸੇਵਾ ਲੈ ਕੇ ਆਵਾਂਗੇ ਰਾਸ਼ਨ ਦੀ। ਹੁਣ ਇਹ ਕੰਮ ਐਸਾ ਕਰੀਏ ਕਿ ਅਗਾਂਹ ਸਾਨੂੰ ਜਾ ਕੇ ਇਹ ਮੁਸੀਬਤਾਂ ਜਿਹੜੀਆਂ ਨੇ ਨਾ ਝੱਲਣੀਆਂ ਪੈਣ। ਸੋ ਸਾਰੇ ਰਾਸ਼ਨ ਦੀ ਗੱਲ ਕਰਦੇ ਆ, ਕੋਈ ਕੋਈ ਸੇਵਾ ਲੈ ਕੇ ਆ ਰਿਹਾ, ਕੋਈ ਕਿੱਧਰੋਂ ਪੈਸੇ ਆ ਰਹੇ, ਕਿੱਧਰੋਂ ਆ ਰਹੇ ਆ। ਠੀਕ ਹੈ, ਸਾਰਿਆਂ ਦਾ ਤੁਹਾਡਾ ਸਹਿਯੋਗ ਹੈ, ਤੁਹਾਡਾ ਧੰਨਵਾਦ ਹੈ, ਤੁਸੀਂ ਰਾਸ਼ਨ ਨਾਲ ਰਜਾ ਦਿੱਤਾ ਸਾਨੂੰ, ਕੋਈ ਕਮੀ ਨਹੀਂ ਹੈ ਸਾਡੇ ਘਰਾਂ ਦੇ ਵਿੱਚ, ਬਹੁਤ ਰਾਸ਼ਨ ਹੈ। ਤੁਹਾਨੂੰ ਪਤਾ ਹੀ ਹੈ ਕੀ ਚੱਲਦਾ ਪਿਆ ਅੱਜ ਕੱਲ੍ਹ, ਜਿਨ੍ਹਾਂ ਨੂੰ ਨਹੀਂ ਲੋੜ ਹੈਗੀ ਉਹ ਵੀ ਲਈ ਜਾ ਰਹੇ ਆ। ਸੋ ਗੱਲ ਇਹ ਹੈ ਕਿ ਚਲੋ ਉਹ ਇੱਕ ਟੌਪਿਕ ਅਲੱਗ ਹੈ, ਪਰ ਆਹ ਦੇਖੋ ਇੱਥੇ ਲੋੜ ਹੈ ਹੁਣ ਮੇਨ ਖਲੋਣ ਦੀ।
ਕਿਉਂਕਿ ਦਸ, ਪੰਦਰਾਂ, ਵੀਹ ਦਿਨ ਬਾਅਦ ਆ ਸੜਕਾਂ ਤੇ ਤੁਹਾਨੂੰ ਕੋਈ ਨਹੀਂ ਲੱਭਣਾ, ਇੱਥੇ ਅਸੀਂ ਇਕੱਲੇ ਬੈਠੇ ਹੋਵਾਂਗੇ। ਪਰ ਆਹ ਜਿਹੜੀਆਂ ਮਜ਼ਬੂਤੀਆਂ ਨੇ ਨਾ, ਇਹ ਸਾਨੂੰ ਕਰਨੀਆਂ ਪੈਣਗੀਆਂ ਰਲ ਮਿਲ ਕੇ। ਜਿਹੜੇ ਵੀ ਵੀਰ ਸੇਵਾ ਕਰ ਸਕਦੇ ਆ, ਕੋਸ਼ਿਸ਼ ਕਰੋ, ਮਿੱਟੀ ਲਿਆਓ, ਟਰਾਲੀਆਂ ਲਿਆਓ, ਇਹਨਾਂ ਨੂੰ ਪੱਕੇ ਬੰਨ ਜਿਹੜੇ ਇੱਥੇ ਮਜ਼ਬੂਤ ਕੀਤੇ ਜਾਣ, ਤਾਂ ਜੋ ਅਗਾਂਹ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਅਗਾਂਹ ਜਿਹੜੇ ਸਾਨੂੰ ਆਉਣ ਵਾਲਾ ਸਾਡਾ ਜਿਹੜਾ ਸਮਾਂ ਹੈ, ਉਹ ਸਹੀ ਹੋ ਸਕੇ, ਸਾਨੂੰ ਇਹਨਾਂ ਮੁਸੀਬਤਾਂ ਤੋਂ ਬਚਾਇਆ ਜਾ ਸਕੇ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਸਹੀ ਨੇ, ਸਾਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ, ਖਿਆਲ ਰੱਖਣਾ ਚਾਹੀਦਾ, ਕਿਉਂਕਿ ਮੈਨੂੰ ਪਤਾ ਜਿੱਥੇ ਆਪਾਂ ਇਕੱਠੇ ਹੋ ਗਏ, ਜੇ ਰਾਸ਼ਨ ਦੀ ਗੱਲ ਆਈ, ਤੁਸੀਂ ਘਰਾਂ ਦੇ ਵਿੱਚ ਚਾਰ ਚਾਰ ਮਹੀਨੇ ਦਾ ਰਾਸ਼ਨ ਜਿਹੜਾ ਲੋਕਾਂ ਦੇ ਪਹੁੰਚਾ ਦਿੱਤਾ। ਪਰ ਜੇ ਹੁਣ ਆਪਾਂ ਇੱਧਰ ਨੂੰ ਹੋਵਾਂਗੇ ਨਾ, ਤੇ ਮੈਨੂੰ ਪਤਾ ਹੈ ਕਿ ਆਹ ਸਾਰੀ ਦੋ ਚੌਂ ਦਿਨਾਂ ਦੀ ਖੇਡ ਹੈ ਸਾਡੇ ਵਾਸਤੇ, ਜੇ ਆਪਾਂ ਇੱਧਰ ਹੋ ਜਾਈਏ ਤੇ। ਪਰ ਸਾਡਾ ਧਿਆਨ ਇੱਧਰ ਹੁਣ ਲਿਆਉਣਾ ਪੈਣਾ ਸਾਨੂੰ। ਕੋਸ਼ਿਸ਼ ਕਰੋ, ਇੱਕ ਆਹ ਤੁਸੀਂ ਹੈ, ਇੱਕ ਆਹ ਜਿੱਥੇ ਟੀਮ ਖਲੋਤੀ ਇਹਦੇ ਪਰਲੇ ਪਾਸੇ ਗੁਰਚਕ ਵਾਲੀ ਤੁਸੀਂ ਟੁੱਟੀ ਹੈ, ਇੱਧਰੋਂ ਰੱਤੜ ਛੱਤੜ ਤੋਂ ਤੇ ਬਹੁਤ ਜ਼ਿਆਦਾ ਜਿਹੜਾ ਆਹ ਪਿੰਡ ਹੈ ਅੱਗੇ ਦੇ ਪਾਸੇ, ਇੱਧਰ ਤੇ ਬਹੁਤ ਵੱਡਾ ਜ਼ਿਆਦਾ ਪਾੜ ਪਿਆ, ਘੱਟੋ ਘੱਟ ਅੱਧਾ ਕਿਲੋਮੀਟਰ ਤੁਸੀਂ ਜਿਹੜੀ ਉਹ ਟੁੱਟ ਚੁੱਕੀ ਹੈ। ਮਿੱਟੀ ਬਹੁਤ ਜ਼ਿਆਦਾ ਪੈਣੀ ਇੱਥੇ, ਤੇ ਇਸ ਕਰਕੇ ਇਹ ਆਪਾਂ ਬੰਨ ਜਿਹੜੇ ਆ ਮਜ਼ਬੂਤ ਕਰੀਏ, ਆਪਾਂ ਇੱਧਰ ਨੂੰ ਹੋਈਏ, ਹੁਣ ਇੱਧਰ ਪਾਸੇ ਖਿਆਲ ਕਰੀਏ, ਤਾਂ ਜੋ ਇਹ ਜਿਹੜੀਆਂ ਕੁਦਰਤੀ ਆਫਤਾਂ ਨੇ ਇਹਨਾਂ ਤੋਂ ਆਪਾਂ ਬਚ ਸਕੀਏ। ਜੇ ਆਪਾਂ ਇਹਨਾਂ ਨੂੰ ਇਦਾਂ ਹੀ ਛੱਡ ਦਿਆਂਗੇ, ਹਾਂ ਰਾਸ਼ਨ ਰੂਸ਼ਨ ਖਵਾ ਕੇ ਠੀਕ ਹੈ, ਕੰਮ ਚੱਲ ਗਿਆ, ਪ੍ਰਸ਼ਾਦਾ ਪਾਣੀ ਛਕ ਲਿਆ, ਨਹੀਂ ਤੇ ਇਹ ਪਿਆਰਿਓ ਫੇਰ ਅਗਲੇ ਸਾਲ ਜਦੋਂ ਸਾਉਣ ਭਾਦਰੋਂ ਚ ਮੀਂਹ ਆਏ, ਇੱਥੇ ਝੱਟ ਹੀ ਮੀਂਹ ਦਾ ਪਾਣੀ ਆ ਕੇ ਇਕੱਠਾ ਹੋ ਜਾਇਆ ਕਰਨਾ। ਇਹ ਧੁੱਸੀਆਂ ਹੀ ਤੇ ਸਾਨੂੰ ਬਚਾਉਂਦੀਆਂ ਨੇ ਦਰਿਆਵਾਂ ਤੋਂ, ਤੇ ਇਧਰੋਂ ਫੇਰ ਝੱਟ ਪਾਣੀ ਆ ਜਾਣਾ। ਇਸ ਕਰਕੇ ਇਹ ਤੇ ਫਿਰ ਕੰਮ ਚੱਲਦਾ ਰਿਹਾ ਕਰਨਾ। ਇਹ ਮਾੜੀਆਂ ਹੋ ਗਈਆਂ ਨੇ ਧੁੱਸੀਆਂ, ਇਹਨਾਂ ਨੂੰ ਬੰਨਣ ਦੀ ਲੋੜ ਹੈ, ਇਹਨਾਂ ਨੂੰ ਪੱਕੇ ਬੰਨ ਮਾਰਨ ਦੀ ਲੋੜ ਹੈ। ਸੋ ਇੱਧਰ ਹੋਵੋ, ਜਿਹੜੇ ਵੀ ਵੀਰ ਇੱਧਰ ਚੱਲੇ ਨੇ, ਕੰਮ ਸ਼ੁਰੂ ਹੋ ਚੁੱਕਾ ਹੈ। ਤੇ ਹੋਰ ਵੀ ਆਪਣੇ ਦੇਖੋ, ਆਪਸ 'ਚ ਗੱਲਬਾਤ ਕਰੋ, ਦੇਖੋ ਜਿਹੜਾ ਵੀ ਜੀਵ ਇੱਧਰ ਕਰ ਸਕਦਾ ਹੈ ਆਪਣੇ ਵਾਸਤੇ ਸੇਵਾ, ਜਿਹੜਾ ਵੀ ਕਰਨ ਦਾ ਚਾਹਵਾਨ ਹੈ ਆਪਣੀ, ਤੁਸੀਂ ਆਪ ਜਿਹੜੇ ਵੀ ਸੰਸਥਾਵਾਂ ਨੇ, ਜਿਹੜੇ ਵੀ ਸੇਵਾਦਾਰ ਨੇ, ਉਹ ਆਪਸ ਦੇ ਵਿੱਚ ਆਪਣਾ ਰਾਬਤਾ ਕਰੋ ਤੇ ਇੱਧਰ ਲਿਆ ਕੇ ਜਿਹੜਾ ਆਪਣਾ ਕੰਮ ਜਿਹੜਾ ਇਹ ਸ਼ੁਰੂ ਕਰੀਏ। ਸਾਡੇ ਵੱਲੋਂ ਜੋ ਸਾਥ ਹੋਏਗਾ ਆਪਾਂ ਜ਼ਰੂਰ ਦਿਆਂਗੇ, ਪਰ ਇੱਧਰ ਆਪਾਂ ਜ਼ਰੂਰ ਹੁਣ ਖਿਆਲ ਕਰੀਏ। ਸੋ ਬਾਕੀ ਰਾਸ਼ਨ ਵੱਲੋਂ ਤੁਹਾਡਾ ਭਾਈ ਧੰਨਵਾਦ ਹੈ। ਇਹ ਕੰਮ ਹੁਣ ਬੰਦ ਕਰ ਦਿਓ। ਜੇ ਇਹ ਕੰਮ ਆਪਾਂ ਨਾ ਕੀਤਾ ਤੇ ਫਿਰ ਸਾਡਾ ਗਾਂਹ ਬਹੁਤ ਵੱਡਾ ਫਿਰ ਨੁਕਸਾਨ ਜਿਹੜਾ ਹੁੰਦਾ ਹੀ ਰਿਹਾ ਕਰੇਗਾ। ਇਹਨਾਂ ਨੂੰ ਪੱਕੇ ਬੰਨ ਮਾਰਨ ਦੀ ਲੋੜ ਹੈ। ਅਜੇ ਤੱਕ ਇਹ ਧੁੱਸੀਆਂ ਨਹੀਂ ਸੀ ਟੁੱਟੀਆਂ, ਪਰ ਇਸ ਵਕਤ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਇਹ ਪਾੜ ਪਏ ਨੇ, ਇਹਨਾਂ ਨੂੰ ਹੁਣ ਸਾਨੂੰ ਬੰਨਣ ਦੀ ਲੋੜ ਹੈ। ਸੋ ਇਸ ਕਰਕੇ ਕੰਮ ਸ਼ੁਰੂ ਹੋ ਗਿਆ। ਕਾਰ ਸੇਵਾ ਵਾਲਿਆਂ ਬਾਬਿਆਂ ਨੇ ਵੀ ਕੰਮ ਸ਼ੁਰੂ ਕਰ ਦਿੱਤਾ ਹੈ। ਕਹਿੰਦੇ ਆ ਕਿ ਬੰਨ ਮਾਰਨਾ, ਪਰ ਇਹ ਇਕੱਲਿਆਂ ਦੇ ਵੱਸ ਦੀ ਗੱਲ ਨਹੀਂ ਹੈ ਕਿਸੇ ਦੇ ਵੀ, ਸਾਰਿਆਂ ਨੂੰ ਰਲ ਮਿਲ ਕੇ। ਤਕਰੀਬਨ ਸਾਰਾ ਪੰਜਾਬ ਜਿਹੜਾ ਹੁਣ ਮੈਨੂੰ ਪਤਾ ਇੱਥੇ ਸਾਡੇ ਇਲਾਕੇ ਡੇਰਾ ਬਾਬਾ ਨਾਨਕ ਦੇ ਵਿੱਚ ਆਇਆ। ਸੋ ਇੱਧਰ ਹੋਈਏ, ਜੇ ਕਿਸੇ ਨੂੰ ਬਹੁਤੀ ਜਾਣਕਾਰੀ ਚਾਹੀਦੀ ਹੈ ਤੇ ਇੱਧਰ ਆ ਜਿਹੜਾ ਧਰਮਕੋਟ ਪੱਤਣ ਵਾਲਾ ਰੋਡ ਹੈ, ਇੱਥੇ ਆ ਜਿਓ। ਜੇ ਕਿਸੇ ਨੇ ਮੌਕੇ ਤੇ ਆ ਕੇ ਇੱਥੇ ਵੇਖਣਾ ਹੋਵੇ ਤੇ ਇੱਥੇ ਸਾਡੇ ਪਿੰਡ ਸਜਾਦਾ ਕਲਾ ਆ ਜਿਓ। ਇੱਥੇ ਆ ਕੇ ਕਿਸੇ ਨੂੰ ਪੁੱਛ ਲਿਓ ਕਿ ਕਿਹੜਾ ਤੁਹਾਡੇ ਪਿੰਡ ਦੀ ਕਿਹੜੀ ਤੁਸੀਂ ਟੁੱਟੀ ਹੈ, ਕਿੱਧਰ ਨੂੰ ਪਾੜ ਪਿਆ। ਆਹ ਸਾਰੀਆਂ ਤੁਸੀਆਂ ਟੁੱਟੀਆਂ ਨੇ, ਸਾਰੀ ਤੁਸੀਂ ਘੱਟੋ ਘੱਟ ਅੱਠ ਦਸ ਥਾਵਾਂ ਤੋਂ ਟੁੱਟੀ ਹੋਈ ਹੈ। ਤੇ ਆ ਕੇ ਦੇਖੋ, ਆਪ ਆ ਕੇ ਮੌਕਾ ਦੇਖੋ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਸੋ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਸਹੀ ਨੇ ਤੇ ਜਰੂਰ ਸਾਥ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਵੀ, ਇਹ ਸੇਵਾਦਾਰਾਂ ਤੱਕ ਜਿਹੜਾ ਸੁਨੇਹਾ ਜਿਹੜਾ ਪਹੁੰਚਾਇਆ ਜਾ ਸਕੇ।